ਪੰਜਾਬ ਹੋਟਲ ਐਸੋਸੀਏਸ਼ਨ ਦੀ ਇੱਕ ਬੜੀ ਇੰਪੋਰਟੈਂਟ ਮੀਟਿੰਗ ਜਿਹੜੀ ਇੱਕ ਪਠਾਨਕੋਟ ਦੇ ਵਿੱਚ ਹੋਈ ਸੀਗੀ। ਇਹਦਾ ਇੱਕ ਜਿਹੜਾ ਏਜੰਡਾ ਸੀਗਾ, ਜਿਹੜਾ ਹਸਪਿਟੈਲਿਟੀ ਸੈਕਟਰ ਨੂੰ ਇੰਡਸਟਰੀਅਲ ਦਾ ਸਟੇਟਸ ਮਿਲਿਆ ਹੈ। ਇਹ ਜਿਹੜਾ ਇੰਡਸਟਰੀਅਲ ਬਾਰਾਂ ਦਸੰਬਰ ਦੋ ਹਜ਼ਾਰ ਬਾਰਾਂ ਚ ਮਿਲਿਆ ਸੀ ਸਾਨੂੰ, ਬਟ ਇਹਦੀ ਨੋਟੀਫਿਕੇਸ਼ਨ ਹੋ ਗਈ, ਪੇਪਰਾਂ 'ਚ ਮਿਲ ਗਿਆ, ਪਰ ਹਾਲੇ ਤੱਕ ਇਹਦਾ ਬੈਨੀਫਿਟ ਕੋਈ ਨਹੀਂ ਮਿਲਿਆ ਸਾਨੂੰ। ਪਹਿਲਾਂ ਉਸ ਤੋਂ ਪਹਿਲਾਂ ਅਕਾਲੀ ਸਰਕਾਰ ਆਈ, then Congress ਆਈ, ਹੁਣ ਆਮ ਆਦਮੀ ਪਾਰਟੀ ਆਈ। ਤਿੰਨਾਂ ਨੇ ਸਾਨੂੰ ਇਹਦਾ ਜਿਹੜਾ ਬੈਨੀਫਿਟ ਹੈ, ਸਾਡਾ ਨੋਟੀਫਿਕੇਸ਼ਨ ਇੰਪਲੀਮੈਂਟ ਹੋਈ ਵੀ ਹੈ, ਉਹਦਾ ਬੈਨੀਫਿਟ ਸਾਨੂੰ ਨਹੀਂ ਮਿਲ ਰਿਹਾ। ਉਸ ਨੂੰ ਲੈ ਕੇ ਅੱਜ ਅਸੀਂ ਇੱਕ ਮੀਟਿੰਗ ਕੀਤੀ ਸੀ। ਪੰਜਾਬ ਦੇ ਸਾਰੇ ਹੋਟਲੀਏ, ਸਾਰੇ ਅਲੱਗ-ਅਲੱਗ ਡਿਸਟ੍ਰਿਕਟ ਤੋਂ ਸਾਰੇ ਜਿਹੜੇ ਉਹਨਾਂ ਦੇ ਰਿਪਰੈਜ਼ੈਂਟ ਕੀਤਾ ਸੀਗਾ। ਅੱਜ ਇਹ ਮੀਟਿੰਗ 'ਚ ਅਸੀਂ ਡਿਸੀਜਨ ਲਿਆ ਹੈਗਾ ਵੀ ਵਿਦਇਨ ਨੱਬੇ ਡੇਜ਼ ਦੇ ਵਿੱਚ ਅਗਰ ਸਰਕਾਰ ਨੇ ਸਾਡੀ ਜਿਹੜੀ ਇੰਡਸਟਰੀਅਲ ਬੈਨੀਫਿਟ ਦੀਆਂ ਮੰਗਾਂ ਨਹੀਂ ਮੰਨੀਆਂ, ਤਾਂ ਸਰਕਾਰ ਨਾਲ ਅਸੀਂ ਆਰ ਪਾਰ ਕਰਾਂਗੇ। ਅਸੀਂ ਜਾਂ ਤਾਂ ਉਹਦੇ ਸਾਨੂੰ ਜਿਹੜਾ ਇੰਡਸਟਰੀ ਦਾ ਸਟੇਟਸ ਸਾਨੂੰ ਦਿੱਤਾ ਗਿਆ ਹੈ, ਜਾਂ ਤਾਂ ਉਹਦੇ ਬੈਨੀਫਿਟ ਦੇ ਦਿਓ, ਜਾਂ ਸਾਨੂੰ ਇੰਡਸਟਰੀ ਚੋਂ ਬਾਹਰ ਕੱਢ ਦਿਓ, ਖਤਮ ਕਰ ਦਿਓ ਸਾਨੂੰ, ਅਸੀਂ ਆਪੇ ਟ੍ਰੇਡ ਕਰੀਏ, ਜੋ ਮਰਜ਼ੀ ਕਰੀਏ। ਕਿਉਂਕਿ ਇਹ ਜਿਹੜੀ ਇਹ ਇੰਡਸਟਰੀ ਹੈ, ਕੋਈ ਆਰਡੀਨਰੀ ਇੰਡਸਟਰੀ ਨਹੀਂ ਹੈ। ਇਹ ਇੱਕ ਇੰਡੀਆ ਦੀ ਇਕਨੋਮੀ ਦੀ ਬੋਨ ਹੈ ਇੱਕ। ਜੇ ਅਸੀਂ ਇੰਪਲਾਇਮੈਂਟ ਦੀ ਗੱਲ ਕਰੀਏ ਤਾਂ ਨੌਂ ਪਰਸੈਂਟ ਇੰਪਲਾਇਮੈਂਟ ਕੱਲੀ ਹਸਪਿਟੈਲਿਟੀ ਸੈਕਟਰ ਕੋਲ ਹੈ।